ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਮੈਂ ਤੁਹਾਨੂੰ ਜੇ ਇੱਕ ਕਢਾਈ ਦਿਖਾਉਣ ਲੱਗੀ ਹਾਂ, ਬਿਲਕੁਲ ਸਿੰਪਲ ਆ ਕਢਾਈ। ਵੈਸੇ ਇਹਦੇ ਨਾਲ ਨਹੀਂ ਪਹਿਲਾਂ ਹੀ ਵੀਡੀਓ ਪਾਈਆਂ ਹੋਈਆਂ ਵੈਸੇ ਮੈਂ ਕੱਚੀ, ਇਹਨੂੰ ਕਹਿੰਦੇ ਕੱਚੀ ਸਿੰਧੀ। ਇਹ ਮੈਂ ਤੁਹਾਨੂੰ ਇੱਕ ਇਹਦੇ ਵਿੱਚ ਇੱਕ ਮੇਨ ਚੀਜ਼ ਹੈ ਜਿਹੜੀ ਇਹ 'ਚ ਜੀ ਇੱਕ ਛੇਡ ਦਾ ਵਰਕ ਹੈ। ਹੁਣ ਤੁਸੀਂ ਦੇਖੋ ਵੀ ਇੱਕ ਮੇਰਾ ਜਮਾਂ ਬਿਲਕੁਲ ਸਿੰਪਲ ਸੂਟ ਆ, ਇਹ ਸਿਰਫ ਤਿੰਨ ਸੌ ਰੁਪਏ ਦਾ ਬਣਿਆ ਸੀਗਾ। ਔਰ ਇਹਦੇ ਉੱਤੇ ਇੱਕ ਤਾਂ ਮਤਲਬ ਕੱਚੀ ਸਿੰਧੀ ਕੀਤੀ, ਇੱਕ ਕੀਤੀ ਹੈ ਛੇਡ ਵਰਕ। ਜਿਹੜਾ ਇਹਦਾ ਛੇਡ ਵਰਕ, ਇਹਦੀ ਖਾਸੀਅਤ ਪਤਾ ਕੀ ਹੈ ਜੀ? ਇਹ ਜਿਹੜਾ ਛੇਡ ਵਰਕ ਤੁਸੀਂ ਦੇਖੋ ਵੀ ਇਹ ਕਮੀਜ਼ ਪਾਟ ਗਿਆ ਮੇਰਾ, ਕਮੀਜ਼ ਪਾਟ ਗਿਆ, ਮੈਂ ਇੰਨਾ ਹੰਢਾਇਆ ਇਹਨੂੰ ਤੇ, ਪਰ ਇਹਦੀ ਜਿਹੜੀ ਕਢਾਈ ਹੈ ਜਿਹੜੀ ਉਹ ਨਹੀਂ ਖਰਾਬ ਹੋਈ। ਕਢਾਈ ਇਹਦੀ ਇਹ ਹੈਗੀ ਹੈ ਜੀ, ਜਿਵੇਂ ਦੇਖੋ ਹੇਠਾਂ ਬਣਾਏ ਹੋਏ ਆ ਫੁੱਲ, ਸਾਰੇ ਘੇਰੇ ਤੇ ਫੁੱਲ ਹੈ ਜੀ। ਆਹ ਬੈਠ ਆਹ ਦੋ ਤਿਤਲੀਆਂ ਜਾ ਰਹੀਆਂ ਜੀ ਇਹਨਾਂ ਦੀ। ਇਹ ਇਹ ਕੱਚੀ ਸਿੰਧੀ ਹੈ, ਉਂਝ ਵੇਖੋ ਲੱਗਦਾ ਜਿਵੇਂ ਬਹੁਤ ਹੀ ਇਹਨੂੰ ਨਾ ਪਤਾ ਨਹੀਂ ਕੀ ਇਹ ਕਹਿ ਲੱਗਦਾ ਕਿਹੜੀ ਕਢਾਈ ਹੈ, ਇੰਨੀ ਪੀਠ ਇਹਦੇ ਉੱਤੇ, ਇੰਨੀ ਪੀਠ ਹੈ। ਇਹ ਵੀ ਕੱਚੀ ਸਿੰਧੀ, ਇਹਦੇ ਨਾਲ ਤਾਂ ਹੀ ਟਾਂਕਾ ਇਸੇ ਨਾਲ ਦਾ ਹੀ। ਬਸ ਇਹ ਨੇੜੇ ਨੇੜੇ ਭਰਿਆ ਬਰੀਕ ਬਰੀਕ, ਮੈਂ ਤੁਹਾਨੂੰ ਭਰ ਕੇ ਵੀ ਦਿਖਾਉਂਗੀ ਆਪਦੀ ਕਢਾਈ ਵਿੱਚ। ਹੁਣ ਇਹਦੀ ਖਾਸੀਅਤ ਇਹ ਹੈ ਜੀ, ਇਹ ਜਿਹੜੇ ਫੁੱਲ ਹੈ, ਆਹ ਫੁੱਲ ਬਹੁਤ ਹੀ ਵੱਡੇ ਵੱਡੇ ਫੁੱਲ ਆ ਇਹ, ਔਰ ਇਹਨਾਂ ਨੂੰ ਛੇਡ ਦੇ ਵਿੱਚ ਇਸ ਹਿਸਾਬ ਨਾਲ ਨੱਪਿਆ ਹੋਇਆ, ਇਹਨਾਂ ਨੂੰ ਨੱਪ ਕੇ ਬਣਾਏ ਆ ਇਹ ਵੀ। ਇਹ ਦੇਖੋ ਤੁਸੀਂ ਵੀ ਇੱਕ ਤਾਂ ਇਹਦੇ ਹੇਠਾਂ ਵੀ ਧਾਗਾ ਜਿਹੜਾ ਤੁਸੀਂ ਦੇਖੋ ਵੀ ਬਿਲਕੁਲ ਵੇਸਟ ਨਹੀਂ ਜਾ ਰਿਹਾ, ਪੁੱਠੇ ਪਾਸਿਓਂ ਵੀ, ਪੁੱਠੇ ਪਾਸੇ ਵੀ ਤਾਂ ਬਿਲਕੁਲ ਨਹੀਂ ਵੇਸਟ ਨਾ, ਨਹੀਂ ਵੀ ਉਹਨੇ ਉੱਤੇ ਆ ਗਿਆ ਉਹਨੇ ਹੇਠਾਂ ਆ ਗਿਆ, ਉਹ ਚੀਜ਼ ਨਹੀਂ ਗੀ। ਤੁਸੀਂ ਦੇਖੋ ਵੀ ਸੂਟ ਹੰਢ ਗਿਆ ਪਰ ਧਾਗਾ ਨਹੀਂ ਇੱਧਰ ਉੱਧਰ ਹੋਇਆ ਕਿਤੇ ਵੀ, ਸੂਟ ਹੰਢ ਗਿਆ ਉਵੇਂ ਇਹਦੀ ਕਢਾਈ ਉਵੇਂ ਪਈ ਹੈ। ਇਹਦੀ ਕਢਾਈ ਹੈ ਜਿਹੜੀ ਉਹ ਖਾਸ ਹੈ ਥੋੜ੍ਹੀ ਜਿਹੀ, ਉਹ ਮਤਲਬ ਸਭ ਸ਼ੇਡ ਤਾਂ ਆਪਾਂ ਸਾਰੇ ਬਣਾਉਣੇ ਆ, ਪਰ ਇਹ ਸ਼ੇਡ ਆਪਾਂ ਥੋੜ੍ਹੀ ਜਿਹੀ ਨੱਪ ਧਾਗਾ ਨੱਪ ਕੇ ਬਣਾਈ ਹੈ। ਮੈਂ ਹੁਣ ਤੁਹਾਨੂੰ ਬਣਾ ਕੇ ਦਿਖਾਉਣੀ ਆ ਆਪਦੀ ਸੂਈ ਨਾਲ ਵੀ ਇਹ ਸ਼ੇਡ ਮੈਂ ਕਿਵੇਂ ਕੱਢੀ ਹੈ। ਮੇਰੇ ਕੋਲ ਇੱਕ ਪੱਤੀ ਹੈ ਜੀ, ਇੱਕ ਫੁੱਲ ਹੈ। ਉਸ ਜਿਹੜੀ ਮੇਰੀ ਵਾਲੀ ਕਢਾਈ ਉਹ 'ਤੇ ਜ਼ਿਆਦਾ ਫੁੱਲ ਹੀ ਹੈਗੇ ਆ, ਪਰ ਹੁਣ ਵੀ ਜਿਹੜੇ ਆਪਾਂ ਆਪਾਂ ਕੋਈ ਵੀ ਛਪਵਾ ਕੇ ਕੁਛ ਵੀ ਲੈ ਸਕਦੇ, ਉਹ 'ਤੇ ਪੱਤੀ ਵੀ ਆ ਸਕਦੀ ਹੈ। ਮੇਰਾ ਆਪਦਾ ਤਰੀਕਾ ਵੱਖਰਾ। ਹੁਣ ਦੇਖੋ ਜੀ, ਮੈਂ ਤੁਹਾਨੂੰ ਕੱਢ ਕੇ ਦਿਖਾਉਣੀ ਆ। ਮੈਂ ਪੱਤੀ ਨੂੰ ਹਮੇਸ਼ਾ ਜਿਹੜੀ ਉਹ ਵਿਚਾਲੋਂ ਸ਼ੁਰੂ ਕਰਦੀ ਹਾਂ, ਪੱਤੀ ਨੂੰ ਮੈਂ ਵਿਚਾਲੋਂ ਸ਼ੁਰੂ ਕਰਦੀ ਹਾਂ, ਇੱਥੋਂ ਕੰਨੀ ਤੋਂ ਨਹੀਂ ਕਰਦੀ, ਵਿਚਾਲੋਂ ਸ਼ੁਰੂ ਕਰਕੇ। ਹੁਣ ਦੇਖੋ ਜੀ ਆਪਾਂ ਕੀ ਕਰਨਾ ਹੈ, ਇਹ ਇਸ ਤਰ੍ਹਾਂ ਜਿਵੇਂ ਆਪਾਂ ਆਹ ਦੇਖੋ ਇਸ ਤਰ੍ਹਾਂ ਭਰ ਲਿਆ, ਇਸ ਤਰ੍ਹਾਂ ਸੂਈ ਭਰ ਲਈ ਜੀ। ਆਪਾਂ ਆਪਾਂ ਕੀ ਕਰਨਾ, ਆਹ ਧਾਗੇ ਨੂੰ ਨੱਪਣਾ ਹੈ, ਜਿਹੜਾ ਆਹ ਧਾਗੇ ਨੂੰ ਨੱਪਣਾ ਹੈ। ਜਿਵੇਂ ਹੁਣ ਨੱਪਾਂਗੇ ਮੁੜ ਕੇ ਉੱਠਦਾ ਨਹੀਂ ਫਿਰ ਬਾਅਦ ਵਿੱਚ, ਨਾ ਇਹ ਕਿਸੇ ਚੀਜ਼ 'ਚ ਅੜੇ, ਨਾ ਜਿਵੇਂ ਮਰਜ਼ੀ ਤੁਰੇ ਫਿਰੋ ਪਾ ਕੇ ਪ੍ਰੈਸ ਕਰੀ ਜਾਓ, ਨਾ ਕੁਛ, ਕੋਈ ਚੀਜ਼ ਨਹੀਂ ਚੜੂਗੀ। ਸੂਈ ਨੂੰ ਆਪਾਂ ਜਿਹੜਾ ਧਾਗਾ ਇਹਨੂੰ ਨੱਪਣਾ, ਇਹਦਾ ਮਤਲਬ ਧਾਗਾ ਇੱਧਰ ਹੋਊਗਾ, ਸੂਈ ਇੱਧਰ ਹੋਊਗੀ। ਹੁਣ ਆਪਾਂ ਸੂਈ ਖਿੱਚ ਲਈ, ਸੂਈ ਖਿੱਚ ਲਈ ਜੀ ਆਪਾਂ। ਹੁਣ ਦੇਖੋ ਵੀ ਧਾਗਾ ਆਪਣਾ ਆ ਰਹਿ ਗਿਆ, ਜਿਹੜਾ ਸੂਈ ਵਾਲਾ ਧਾਗਾ ਉਹ ਇੱਧਰ ਰਹਿ ਗਿਆ ਇਹਦੇ ਇਸ ਪਾਸੇ ਖੱਬੇ ਪਾਸੇ। ਹੁਣ ਆਪਾਂ ਕੀ ਕਰਨਾ, ਇਹਨੂੰ ਨੱਪਣਾ ਹੈ। ਨੱਪ ਕੇ ਜਿੱਥੇ ਮਰਜ਼ੀ, ਜਿੱਥੋਂ ਮਰਜ਼ੀ ਨੱਪ ਲਓ, ਜਿੱਥੇ ਮਰਜ਼ੀ ਚੱਕ ਲਓ, ਇਹ ਆਪਣੀ ਆਪਦੀ ਮਰਜ਼ੀ ਹੈ। ਹੁਣ ਇਹਨੂੰ ਮੈਂ ਨੱਪ ਕੇ ਇੱਧਰ ਕੱਢ ਲਿਆ।
ਹੁਣ ਅੱਗੇ ਆ ਜਾਓ ਜੀ, ਇਹ ਤੁਹਾਡੀ ਮਰਜ਼ੀ ਹੈ। ਹੁਣ ਦੇਖੋ ਮੈਂ ਇੰਨਾ ਕੁ ਭਰਿਆ, ਚਾਹੇ ਅੱਧਾ ਭਰੋ ਚਾਹੇ ਇਹ ਜ਼ਿਆਦਾ ਭਰੋ, ਆਪਦੀ ਮਰਜ਼ੀ ਹੈ। ਹਲੋ ਜੀ, ਹੁਣ ਤਾਂ ਕੱਢ ਲਿਆ। ਹੁਣ ਇਹਦੀ ਖਾਸੀਅਤ ਕੀ ਹੈ ਦੇਖੋ ਜੀ, ਆ ਆ ਵਾਲੀ ਜਿਵੇਂ ਜਿਵੇਂ ਪੱਤੀ ਪੈ ਰਹੀ ਹੈ, ਨੱਪੀ ਜਾ ਰਹੀ ਹੈ, ਇਹ ਨੱਪੀ ਜਾ ਰਹੀ ਹੈ, ਹੁਣ ਉੱਠੂਗੀ ਨਹੀਂ ਤਾਂ। ਹੁਣ ਕੱਢ ਨੂੰ ਤਾਂ ਆਪਾਂ ਐਂ ਵੀ ਕੱਢ ਸਕਦੇ ਹਾਂ, ਹੇਠੋਂ ਉੱਤੇ ਇੱਕੋ ਕੱਢ ਲਓ ਭਾਵੇਂ, ਐਂ ਕੱਢੀ ਚੱਲੋ ਇਹਨੂੰ, ਪੱਤੀ ਫੇਰ ਵੀ ਬਣ ਜਾਣੀ ਹੈ, ਐਂ ਕੱਢੀ ਚੱਲੋ ਭਾਵੇਂ। ਪਰ ਜਿਹੜੀ ਗੈਟਅਪ ਨੱਪਣ ਨਾਲ ਆਉਂਦੀ, ਉਹ ਐਂ ਕੱਢਣ ਨਾਲ ਨਹੀਂ ਆਉਂਦੀ। ਦੇਖ ਲਓ ਭਾਵੇਂ ਤੁਸੀਂ ਆਪ ਵੀ ਟਰਾਈ ਕਰਕੇ। ਹੁਣ ਦੇਖੋ ਆਹ ਮੈਂ ਸਿੱਧੇ ਪਾਤੇ ਦੋ ਟਾਂਕੇ, ਉਵੇਂ ਪਤਾ ਲੱਗਦਾ ਵੀ ਸਿੱਧੇ ਪਾਏ ਹੋਏ ਆ। ਜਿਹੜੇ ਮੈਂ ਇਸ ਤਰ੍ਹਾਂ ਨੱਪ ਕੇ ਪਾਉਂਗੀ ਉਹਨਾਂ ਦੀ ਵੱਖਰੀ, ਮਤਲਬ ਉਹਨਾਂ ਦੀ ਵੱਖਰੀ ਹੁੰਦੀ ਹੈ ਗੈਟਅਪ, ਉਹਨਾਂ ਦੀ ਵੱਖਰੀ ਹੈ। ਆਹ ਲਓ ਜੀ, ਇਸੇ ਤਰ੍ਹਾਂ ਹੀ ਹੁਣ ਜਿਵੇਂ ਮੈਂ ਇੱਧਰੋਂ ਪੱਤੀ ਪੂਰੀ ਕਰ ਦੂੰਗੀ ਜੀ ਪਹਿਲਾਂ। ਹੁਣ ਜੀ ਆਪਣੀ ਅੱਧੀ ਪੱਤੀ ਭਰੀ ਗਈ ਹੈ ਇਹ। ਜਦੋਂ ਆਪਾਂ ਇੱਥੇ ਇੱਥੇ ਜਾ ਜਾਂਦੇ ਇੱਥੇ ਜਾ ਜਾਂਦੇ ਇੱਥੋਂ ਤਾਂ ਆਪਾਂ ਦੂਜੀ ਸਿੱਧੀ ਸਿੰਪਲ ਵੀ ਕਰ ਸਕਦੇ ਵੀ ਹੇਠੋਂ ਉੱਤੋਂ ਇੱਕੋ ਹੀ ਕਰ ਦਿਓ ਭਾਵੇਂ, ਕਿਉਂਕਿ ਇੱਥੇ ਜਾ ਕੇ ਚੁੰਝ ਬਣਨੀ ਹੁੰਦੀ ਹੈ। ਹੁਣ ਅੱਧੀ ਪੱਤੀ ਹੋ ਗਈ ਜੀ। ਹੁਣ ਮੈਂ ਇਹਦੀ ਅੱਧੀ ਸ਼ੁਰੂ ਕਰਨ ਵਾਸਤੇ ਫਿਰ ਇਹਦਾ ਇੱਥੋਂ ਕਰੂੰਗੀ, ਕਿਉਂਕਿ ਮੈਂ ਅੱਧੀ ਅੱਧੀ ਪੱਤੀ ਕਰਕੇ ਪਾਉਣੀ ਹੈ। ਇਹ ਆਹ ਲਓ ਜੀ, ਹੁਣ ਆਪਾਂ ਪਹਿਲਾਂ ਜਿੱਧਰ ਇੱਧਰ ਧਾਗਾ ਕਰਨਾ, ਕਿਉਂਕਿ ਇਹਨੂੰ ਆਪਾਂ ਨੱਪਣਾ। ਹੁਣ ਸੂਈ ਇੱਧਰ ਰਹੂਗੀ, ਕਿਉਂਕਿ ਧਾਗਾ ਨੱਪਣਾ ਆਪਾਂ ਜਿਹੜਾ ਆਪਣਾ ਇੱਕ ਪੈ ਗਿਆ, ਇਹਨੂੰ ਆਪਾਂ ਨੱਪਣਾ ਹੈ। ਦੂਜੀ ਵਾਰੀ ਇਹਨੂੰ ਜਿੱਥੇ ਮਰਜ਼ੀ ਕੱਢ ਲਓ, ਇਹ ਤੁਹਾਡੀ ਮਰਜ਼ੀ ਹੈ, ਨੇੜੇ ਕਰਕੇ ਕੱਢਣਾ ਹੈ ਜਾਂ ਥੋੜ੍ਹਾ ਦੂਰ ਕਰਕੇ ਕੱਢਣਾ ਹੈ ਜਾਂ ਵਿਚਾਲੋਂ ਕੱਢਣਾ ਹੈ, ਇਹ ਤੁਹਾਡੀ ਮਰਜ਼ੀ 'ਤੇ ਡਿਪੈਂਡ ਕਰਦਾ। ਹਾਂ, ਆਪਾਂ ਵਿਚਾਲੜੀ ਲੈਣਾ ਜਿਹੜੀ, ਇਹ ਤਾਂ ਆਪਾਂ ਆਪ ਹੀ ਉਹ ਪਹਿਲਾਂ ਹੀ ਮਾਰ ਲੈਂਦੇ ਹਾਂ, ਕਿਉਂਕਿ ਇਹਦਾ ਅੱਧ ਕਰ ਲੈਂਦੇ ਪੱਤੀ ਦਾ। ਆਹ ਵਾਲੀ ਲਾਈਨ ਆ ਜਿਹੜੀ ਆਹ, ਇਹਦੀ ਸ਼ੇਪ ਬਣਾਉਣ ਵਾਸਤੇ ਆਪਾਂ ਆਪ ਹੀ ਉਹ ਕਰ ਲੈਂਦੇ ਹਾਂ ਡਿਵਾਈਡ। ਵੈਸੇ ਤਾਂ ਅੱਠ ਸਟੇ ਨਾਲ ਵੀ ਕਰ ਲੈਂਦੇ, ਕਈ ਵਾਰੀ ਪੈਨ ਪੈਨਸਲ ਨਾਲ ਵੀ ਮਾਰ ਲੈਂਦੇ ਹਾਂ। ਹੁਣ ਫੇਰ ਆਹ ਚੀਜ਼ ਆ ਗਈ ਜੀ। ਹੁਣ ਉਵੇਂ ਫਿਰ ਨਾਲ ਨਾਲ ਤੁਰੇ ਤੁਰੇ ਜਾਓ ਜੀ ਉਵੇਂ। ਇਹ ਪੱਤੀ ਮਤਲਬ ਇਹ ਧਾਗਾ ਨਹੀਂ ਹਿੱਲੂਗਾ ਇੱਧਰ ਉੱਧਰ ਕਿਤੇ ਵੀ। ਹਾਂਜੀ, ਆਪਣੀ ਅੱਧੀ ਪੱਤੀ ਭਰ ਗਈ ਜੀ, ਅੱਧੀ ਪੱਤੀ ਭਰ ਗਈ। ਹੁਣ ਆਪਾਂ ਫਿਰ ਨੀਚੇ ਨੂੰ ਆ ਜਾਣਾ, ਦੁਬਾਰਾ ਸ਼ੁਰੂ ਕਰ ਲਓ, ਥੱਲੇ ਨੂੰ ਆ ਜਾਓ। ਜਿੰਨੀ ਆਪਾਂ ਨੂੰ ਲੰਮੀ ਲੰਮੀ ਕਰਕੇ ਪਾਵਾਂਗੇ ਉਨੀ ਜ਼ਿਆਦਾ ਸੋਹਣੀ ਲੱਗੂਗੀ ਪੱਤੀ। ਆਹ ਦੇਖੋ ਜੀ, ਨੀਚੇ ਤੋਂ ਵੀ ਕੋਈ ਧਾਗਾ ਵੇਸਟ ਨਹੀਂ ਹੋਇਆ, ਬਸ ਐਵੇਂ ਮਾੜਾ ਮਾੜਾ ਜਿੰਨਾ ਜਿੰਨਾ ਆਪਾਂ ਕੱਢਿਆ ਸੀ ਉਨਾ ਆਇਆ ਨੀਚੇ ਵੀ। ਇਸ ਕਰਕੇ ਬਹੁਤ ਸੋਹਣੀ ਪੱਤੀ ਬਣਦੀ ਹੈ। ਮਿਹਰਬਾਨੀ, ਸਮਝ ਲੱਗਦਾ ਵੀ ਸਮਝ ਆ ਗਈ ਹੋਊਗੀ, ਨਾ ਸਮਝ ਲੱਗੀ ਦੁਬਾਰਾ ਕਮੈਂਟ ਕਰੋ, ਦੁਬਾਰਾ ਫੇਰ ਬਣਾ ਕੇ ਦਿਖਾ ਦਾਂਗੇ ਤੁਹਾਨੂੰ।
ਇਹ ਤਾਂ ਮਿੰਟੋ ਮਿੰਟ ਹੀ ਨਿਬੜਦੀ ਹੈ ਜੀ, ਜਦੋਂ ਆਪਣਾ ਹੱਥ ਚੱਲ ਪੈਂਦਾ ਨਾ ਫਿਰ ਤਾਂ ਬਹੁਤ ਛੇਤੀ ਆ ਹੋ ਜਾਂਦਾ ਜੀ। ਹਾਂਜੀ, ਇਸੇ ਤਰ੍ਹਾਂ ਹੁਣ ਆਪਣਾ ਫੁੱਲ ਹੈ ਜੀ। ਹੁਣ ਆਪਾਂ ਫੁੱਲ ਸ਼ੁਰੂ ਕਰਨ ਲੱਗੇ ਹਾਂ। ਇਹਦੇ ਵੀ ਅੱਧ ਚੋਂ ਲੈਣਾ ਜੀ, ਅੱਧਾ ਅੱਧੇ 'ਚ ਪਾ ਲਓ ਪਹਿਲਾਂ ਸੂਈ, ਅੱਧੇ 'ਚ ਸੂਈ ਭਰੋ ਪਹਿਲਾਂ ਇੱਧਰਲੇ ਪਾਸਿਓਂ, ਕਿਉਂਕਿ ਆਪਾਂ ਧਾਗਾ ਨੱਪਣਾ ਹੈ। ਆਹ ਧਾਗੇ ਨੂੰ ਆਪਾਂ ਨੱਪਣਾ ਹੈ, ਸੂਈ ਇੱਧਰ ਨਿਕਲੂਗੀ ਖੱਬੇ ਪਾਸੇ। ਆ ਗਿਆ ਜੀ ਆਪਣਾ ਲੰਮਾ ਬਣ ਗਿਆ। ਇਸ ਤਰ੍ਹਾਂ ਦੀ ਸ਼ੇਡ ਤੁਹਾਡੀ ਇਹ ਬਹੁਤ ਸੋਹਣੀ ਬਣੂਗੀ, ਇਹ ਕਿਤੇ ਨਹੀਂ ਜਾਂਦੀ। ਇਹ ਮੇਰਾ ਤਾਂ ਸੂਟ ਕੱਪੜਾ ਪਾਟ ਗਿਆ ਪਰ ਮੇਰੀ ਕਢਾਈ ਨਹੀਂ ਹਿੱਲੀ। ਹਲੋ ਜੀ, ਅੱਧਾ ਫੁੱਲ ਪੈ ਗਿਆ। ਹੁਣ ਦੂਜੇ ਪਾਸੇ ਆ ਜਾਓ। ਹਲੋ ਜੀ, ਹੁਣ ਧਾਗਾ ਇੱਧਰ ਇਹਨੂੰ ਨੱਪਣਾ ਆਪਾਂ, ਸੂਈ ਨੂੰ ਇੱਧਰ ਰੱਖੋ। ਹਮੇਸ਼ਾ ਵਿਚਾਲਿਓਂ ਫੁੱਲ ਸ਼ੁਰੂ ਕਰੋ ਤੇ ਵਿਚਾਲਿਓਂ ਪੱਤੀ ਸ਼ੁਰੂ ਕਰੋ, ਫਿਰ ਬਹੁਤ ਸੋਹਣੀ ਸ਼ੇਪ ਬਣਦੀ ਹੈ ਉਹਦੀ। ਹਾਂਜੀ, ਆਪਣਾ ਸ਼ੇਡ ਸ਼ੇਡ ਵਰਕ ਹੈ ਜੀ ਇਹ। ਹਾਂਜੀ, ਜਿਹੜੀ ਇੱਕ ਆ ਤਿਤਲੀ ਪਾਈ ਹੋਈ ਹੈ ਉੱਤੇ ਹੇਠਾਂ ਫੁੱਲ ਬਣਦੇ ਆ। ਆਹ ਤਿਤਲੀ ਬਣਾਈ ਹੋਈ ਹੈ, ਬਾਹਾਂ ਤੇ ਵੀ ਬਣਾਈ ਹੋਈ ਹੈ ਇਹ, ਆਹ ਬਾਂਹ ਦੇ ਉੱਤੇ ਵੀ ਹੈ ਜੀ ਇਹ। ਇਹ ਤਿਤਲੀਆਂ ਬਣੀਆਂ ਹੋਈਆਂ। ਹੁਣ ਇਹਨਾਂ ਦੀ ਕਢਾਈ ਵੀ ਮਾੜੀ ਜਿਹੀ ਦੱਸ ਹੀ ਦੇਵਾਂ ਨਾਲ ਦੀ ਨਾਲ। ਇਹ ਉਹੀ ਕੱਚੀ ਛਿੰਦੀ ਹੈ ਜੀ, ਵੈਸੇ ਕੱਚੀ ਛਿੰਦੀ ਦੀਆਂ ਪਹਿਲਾਂ ਮੈਂ ਵੀਡੀਓ ਪਾਈਆਂ ਹੋਈਆਂ। ਇਹ ਤਾਂ ਮੈਂ ਬਰੀਕ ਬਰੀਕ ਕੱਢੋ ਜੀ ਆਪਣੀ ਪੂਰੀ ਲਾਈਨ ਬਣਾਉਣ ਵਾਸਤੇ। ਇੱਕ ਵਾਰੀ ਇੱਧਰੋਂ ਭਰੋ, ਇੱਕ ਵਾਰੀ ਇੱਧਰੋਂ ਭਰੋ, ਜਿਵੇਂ ਆਪਣੀ ਕ੍ਰੋਸ ਸਟਿਚ ਹੁੰਦੀ ਹੈ ਇਸ ਤਰ੍ਹਾਂ। ਇਹ ਕੱਚੀ ਛਿੰਦੀ ਦਾ ਟਾਂਕਾ ਜੀ ਜਮਾਂ ਬਰੀਕ ਬਰੀਕ ਕਰਕੇ ਇੰਝ ਲੱਗਦਾ ਪਤਾ ਨਹੀਂ ਕੀ ਇੰਨਾ ਬਰੀਕ ਜਾਂ ਕਿਵੇਂ, ਮਤਲਬ ਕਿਹੜਾ ਟਾਂਕਾ ਇਹ। ਇਹ ਨੇੜੋਂ ਨੇੜੋਂ ਭਰਨਾ ਹੈ, ਕਿਉਂਕਿ ਜਿਹੜੀ ਤਿਤਲੀ ਉਹਦੇ ਵਿੱਚ ਉਹ ਬਹੁਤ ਮਤਲਬ ਮੋਟਾਈ ਉਹਦੀ ਘੱਟ ਹੈ ਲਾਈਨਾਂ ਦੀ। ਇੱਕ ਵਾਰੀ ਇੱਧਰੋਂ ਜੀ, ਇੱਕ ਵਾਰੀ ਇੱਧਰੋਂ ਜੀ। ਆਹ ਆਪਣਾ ਬਣ ਗਿਆ ਜੀ ਕੱਚੀ ਛਿੰਦੀ। ਇਹ ਸਾਰਾ ਆਪਣਾ ਜਿੰਨਾ ਜਿੰਨੀਆਂ ਤਿਤਲੀ ਦੀਆਂ ਵਾਲੀਆਂ ਲੈਣਾ ਬਰੀਕ ਆਹ, ਇਹ ਸਾਰੀਆਂ ਇਸੇ ਟਾਂਕੇ ਦੀਆਂ ਹੀ ਆ। ਜਿਹੜੇ ਆਪਣੇ ਫੁੱਲ ਹੈ ਹੇਠਾਂ ਘੇਰੇ ਤੇ, ਇਹ ਸਾਰੇ ਕੱਚੀ ਛਿੰਦੀ ਦੇ ਆ। ਆਹ ਸਾਰੇ ਕੱਚੀ ਛਿੰਦੀ ਦੇ ਆ ਜੀ। ਉਮੀਦ ਕਰਦੀ ਹਾਂ ਸਮਝ ਆ ਗਈ ਹੋਊਗੀ। ਮਿਹਰਬਾਨੀ ਜੀ ਵੀਡੀਓ ਵੇਖਣ ਲਈ। ਜਿੱਥੇ ਨਾ ਸਮਝ ਆਇਆ ਕੋਈ ਕਮੈਂਟ ਕਰੋ। ਮਤਲਬ ਬਹੁਤ ਹੀ ਉਹ ਸਿੰਪਲ ਕਢਾਈ ਹੈ, ਸਿਰਫ ਦੋ ਦਿਨਾਂ 'ਚ ਨਿਕਲ ਜਾਂਦੀ ਹੈ। ਸਿੰਪਲ ਸੂਟ ਹੈ, ਪੂਰੀ ਗਰਮੀ ਕੱਟ ਕੱਟ ਕੇ ਹੰਢਾ ਲਿਆ, ਬਲਕਿ ਦੋ ਗਰਮੀਆਂ ਹੰਢ ਗਏ ਹੁਣ ਮੇਰੇ ਯਾਦ ਵੀ ਨਹੀਂ ਪੂਰਾ। ਹੁਣ ਕਮੀ ਕੱਪੜਾ ਪਾਟ ਗਿਆ ਪਰ ਕਢਾਈ ਨਹੀਂ ਹਿੱਲੀ ਜੀ ਇਹਦੀ। ਮਿਹਰਬਾਨੀ ਜੀ ਵੇਖਣ।